ਦੁਨੀਆ ਬੜੀ ਤੇਜ਼ੀ ਨਾਲ ਪਰਮਾਣੂ ਯੁੱਧ ਵੱਲ ਵਧਦੀ ਪਈ ਆ। ਯੂਕਰੇਨ ਵਾਰ-ਵਾਰ ਅਮਰੀਕਾ ਕੋਲੋਂ ਇਹ ਮੰਗ ਕਰਦਾ ਪਿਆ। B fifty two ਬੰਬਰਸ ਤੇ ਹੋਰ ਕਿੰਨਾ ਕੁਝ ਸ਼ਾਮਲ ਹੋਇਆ। ਚੀਨ ਤੇ ਇੰਡੀਆ ਹੀ ਦੋ ਮੇਨ ਇੰਪੋਰਟਰ ਆ ਰਸ਼ੀਅਨ ਤੇਲ ਦੇ। ਸਾਰਾ ਸੰਸਾਰ ਇੱਕ ਜੰਗ ਵੱਲ ਵਧਦਾ ਪਿਆ। ਪਰਮਾਣੂ ਯੁੱਧ ਦੀ ਤਿਆਰੀ ਬੜੀ ਤੇਜ਼ੀ ਨਾਲ ਖਿੱਚਦਾ ਪਿਆ। ਕਿਵੇਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਆਪਸੀ ਭੇੜ ਵੱਲ ਵਧਦੀਆਂ ਪਈਆਂ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕੀ ਬਿਆਨ ਦਿੱਤਾ ਇਹਨਾਂ ਪਾਬੰਦੀਆਂ ਬਾਰੇ? ਪਤਾ ਹੀ ਨਹੀਂ ਕਿੱਦਣ ਭਬਾਕੇ ਨਿਕਲ ਜਾਣੇ ਤੇ ਜੰਗ ਲੱਗ ਜਾਣੀ। ਆਓ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ ਦੁਨੀਆ ਨੂੰ ਇਹੋ ਜਿਹੀ ਜੰਗ ਤੋਂ ਬਚਾ ਕੇ ਰੱਖੇ। ਜਿਹੜੀ ਗੱਲ ਦਾ ਡਰ ਸੀ, ਉਹੀ ਵਾਪਰਨ ਜਾ ਰਹੀ ਆ। ਦੁਨੀਆ ਬੜੀ ਤੇਜ਼ੀ ਨਾਲ ਪਰਮਾਣੂ ਯੁੱਧ ਵੱਲ ਵਧਦੀ ਪਈ ਆ। ਰੂਸ ਨੇ ਬੜੇ ਧੜੱਲੇ ਨਾਲ ਪਰਮਾਣੂ ਮਿਲਟਰੀ ਡਰਿਲ ਕੀਤੀ ਆ। ਕੀ ਕੀਤਾ ਰੂਸ ਨੇ? ਆਓ ਸਕਰੀਨ ਤੇ ਵੇਖਦੇ ਹਾਂ। Vladimir Putin oversees readiness test for Russia's nuclear forces. ਸਪਸ਼ਟ ਆ ਕਿ ਰੂਸ ਪਰਮਾਣੂ ਯੁੱਧ ਦੀ ਤਿਆਰੀ ਬੜੀ ਤੇਜ਼ੀ ਨਾਲ ਖਿੱਚਦਾ ਪਿਆ ਤੇ ਕੱਲਾ ਰੂਸ ਹੀ ਨਹੀਂ ਇਹ ਤਿਆਰੀ ਖਿੱਚਣ ਵਾਲਾ, ਨਾਟੋ ਨੇ ਵੀ ਇਹ ਤਿਆਰੀ ਸ਼ੁਰੂ ਕਰ ਦਿੱਤੀ ਆ। ਨਾਟੋ ਦੇ ਕਿਹੜੇ-ਕਿਹੜੇ ਮੁਲਕ ਸ਼ਾਮਲ ਆ ਇਸ ਤਿਆਰੀ ਵਿੱਚ? ਆਓ ਖਬਰ ਵੇਖਦੇ ਹਾਂ। NATO began its own annual nuclear exercises earlier this month with F thirty-five A fighter jets and B fifty-two bombers among some sixty aircraft from thirteen nations taking part in the Steadfast Noon exercise hosted by Belgium and the Netherlands. ਵੇਖੋ ਕਿੰਨੇ B fifty-two bombers ਤੇ ਹੋਰ ਕਿੰਨਾ ਕੁਝ ਸ਼ਾਮਲ ਹੋਇਆ ਨਾਟੋ ਦੀ ਇਸ ਪਰਮਾਣੂ ਡਰਿਲ ਵਿੱਚ। ਅਸਲ 'ਚ ਰੂਸ ਯੂਕਰੇਨ ਯੁੱਧ ਨਾ ਰੁਕਣ ਕਰਕੇ ਪੂਰੀ ਦੁਨੀਆ ਪਰਮਾਣੂ ਯੁੱਧ ਦੇ ਖਤਰੇ ਦੀ ਲਪੇਟ ਵਿੱਚ ਆ ਚੁੱਕੀ ਆ। ਉਧਰੋਂ ਯੂਕਰੇਨ ਵਾਰ-ਵਾਰ ਅਮਰੀਕਾ ਕੋਲੋਂ ਲੰਮੀ ਦੂਰੀ ਦੀ ਮਿਜ਼ਾਈਲ, ਜਿਹਦਾ ਨਾਂ ਟੌਮਹਾਕ ਆ, ਉਹਦੀ ਮੰਗ ਕਰਦਾ ਪਿਆ। ਯੂਕਰੇਨ ਕਹਿ ਰਿਹਾ ਕਿ ਉਹ ਆਪਣੀ ਸਰਜ਼ਮੀਨ ਤੋਂ ਹੀ ਰੂਸ ਦੇ ਧੁਰ ਅੰਦਰ ਤੱਕ ਮਾਰ ਕਰਕੇ ਰੂਸ ਨੂੰ ਹਿਲਾ ਦੇਵੇਗਾ। ਅਸਲ 'ਚ ਰੂਸ ਦੇ ਅਸਲਾ ਡਿਪੂ, ਜਿਹੜਾ ਮੁੱਖ ਅਸਲਾ ਡਿਪੂ ਤੇ ਕਈ ਪਰਮਾਣੂ ਪਲਾਂਟ ਵੀ ਇਸ ਮਿਜ਼ਾਈਲ ਦੀ ਮਾਰ ਹੇਠ ਆਉਂਦੇ ਆ। ਇਸ ਲਈ ਯੂਕਰੇਨ ਵਾਰ-ਵਾਰ ਅਮਰੀਕਾ ਕੋਲੋਂ ਇਹ ਮੰਗ ਕਰਦਾ ਪਿਆ। ਅਮਰੀਕਾ ਨੇ ਫਿਲਹਾਲ ਇਹ ਮਿਜ਼ਾਈਲ ਤਾਂ ਨਹੀਂ ਦਿੱਤੀ, ਪਰ ਅਮਰੀਕਾ ਨੇ ਰੂਸ ਦੀਆਂ ਦੋ ਵੱਡੀਆਂ ਤੇਲ ਕੰਪਨੀਆਂ, ਜਿਨ੍ਹਾਂ ਦਾ ਨਾਂ ਰੋਜ਼ਨੈਫਟ ਤੇ ਲੂਕੋਇਲ ਆ, ਉਹਨਾਂ ਤੇ ਸੈਂਕਸ਼ਨਸ ਯਾਨੀ ਕਿ ਪਾਬੰਦੀਆਂ ਲਾ ਦਿੱਤੀਆਂ। ਇਹ ਦੋਵੇਂ ਕੰਪਨੀਆਂ ਪੂਰੇ ਵਿਸ਼ਵ ਦੇ ਤੇਲ ਦਾ ਪੰਜ ਫੀਸਦੀ ਹਿੱਸਾ ਉਤਪਾਦਨ ਕਰਦੀਆਂ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੰਪਨੀਆਂ ਵੱਡੀਆਂ ਕਿੰਨੀਆਂ ਜ਼ਿਆਦਾ। ਅਮਰੀਕਾ ਦੇ ਸੈਂਕਸ਼ਨਸ ਲਾਉਣ ਕਰਕੇ ਚੀਨ ਦੀਆਂ ਜਿਹੜੀਆਂ ਮੇਨ ਕੰਪਨੀਆਂ ਜਾਂ ਕਹਿ ਲਓ ਕਿ ਮੇਜਰ ਆਇਲ ਇੰਪੋਰਟਰਸ ਆ, ਉਹਨਾਂ ਨੂੰ ਆਪਣੀ ਸਪਲਾਈ ਜਿਹੜੀ ਆ ਤੇਲ ਦੀ ਰੂਸ ਵੱਲੋਂ ਬੰਦ ਕਰਨੀ ਪਊਗੀ, ਨਹੀਂ ਤਾਂ ਹੋ ਸਕਦਾ ਕਿ ਅਮਰੀਕਾ ਅੱਗੇ ਜਾ ਕੇ ਉਹਨਾਂ ਤੇ ਵੀ ਸੈਂਕਸ਼ਨਸ ਲਾ ਦੇਵੇ। ਦੂਜੇ ਪਾਸੇ ਇੰਡੀਆ ਅਮਰੀਕਾ ਦੇ ਟੈਰਿਫ ਪੈਨਲਟੀ ਲਾਉਣ ਤੋਂ ਬਾਅਦ ਉਹਨੇ ਉਦੋਂ ਹੀ ਰੂਸ ਵੱਲੋਂ ਜਿਹੜੀ ਤੇਲ ਦੀ ਸਪਲਾਈ ਸੀ ਬਹੁਤ ਹੱਦ ਤੱਕ ਘਟਾ ਦਿੱਤੀ ਸੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਰਿਊਟਰਸ ਨਿਊਜ਼ ਏਜੰਸੀ ਵਾਲੇ ਕਹਿ ਰਹੇ ਆ, ਜਿਨ੍ਹਾਂ ਦੀ ਖਬਰ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਹੇ ਹਾਂ। Refiners in India, the largest buyer of seaborne Russian oil, are set to sharply cut their crude imports, according to industry sources. ਭਾਵ ਕਿ ਇੰਡੀਆ ਰੂਸ ਵੱਲੋਂ ਜਿਹੜਾ ਤੇਲ ਲੈਂਦਾ ਸੀ, ਉਹਦੀ ਸਪਲਾਈ ਕਾਫੀ ਹੱਦ ਤੱਕ ਡਿਕਰੀਜ਼ ਕਰ ਚੁੱਕਾ। ਅਸਲ 'ਚ ਚੀਨ ਤੇ ਇੰਡੀਆ ਹੀ ਦੋ ਮੇਨ ਇੰਪੋਰਟਰ ਆ ਰਸ਼ੀਅਨ ਤੇਲ ਦੇ, ਜਦੋਂ ਤੋਂ ਰੂਸ ਤੇ ਪਾਬੰਦੀਆਂ ਲੱਗ ਚੁੱਕੀਆਂ। ਜੇ ਇਹ ਵੀ ਤੇਲ ਲੈਣਾ ਬੰਦ ਕਰ ਦਿੰਦੇ ਆ ਤਾਂ ਰੂਸ ਤੇ ਜਾਂ ਕਹਿ ਲਓ ਕਿ ਰੂਸੀ ਇਕਨੋਮੀ ਤੇ ਪ੍ਰਭਾਵ ਪੈਣਾ ਲਾਜ਼ਮੀ ਆ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕੀ ਬਿਆਨ ਦਿੱਤਾ ਇਹਨਾਂ ਪਾਬੰਦੀਆਂ ਬਾਰੇ, ਆਓ ਸਕਰੀਨ ਤੇ ਵੇਖਦੇ ਹਾਂ। Unfriendly act. Putin says Trump's sanctions serious, asserts won't impact significantly. ਰੂਸ ਦੇ ਰਾਸ਼ਟਰਪਤੀ ਪੁਤਿਨ ਦਾ ਕਹਿਣਾ ਕਿ ਅਮਰੀਕਾ ਵੱਲੋਂ ਲਾਈਆਂ ਗਈਆਂ ਸੈਂਕਸ਼ਨਸ ਸੀਰੀਅਸ ਤਾਂ ਹੈਗੀਆਂ ਰੂਸ ਵਾਸਤੇ, ਪਰ ਇਹਨਾਂ ਦਾ ਰੂਸ ਦੀ ਇਕਨੋਮੀ ਤੇ ਕੋਈ ਖਾਸ ਪ੍ਰਭਾਵ ਨਹੀਂ ਪਊਗਾ। ਨਾਲ ਹੀ ਇਹ ਕਿਹਾ ਕਿ ਜੇ ਅਮਰੀਕਾ ਨੇ ਮਿਜ਼ਾਈਲਾਂ ਦਿੱਤੀਆਂ ਜਾਂ ਮਿਜ਼ਾਈਲਾਂ ਨਾਲ ਹਮਲਾ ਕੀਤਾ ਤਾਂ ਉਹਦਾ ਜਵਾਬ ਲੈਣ ਵਾਸਤੇ ਵੀ ਤਿਆਰ ਰਵੇ, ਕਿਉਂਕਿ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜਵਾਬ ਦੇਣ ਵਾਸਤੇ। ਇਹਨਾਂ ਗੱਲਾਂ ਤੋਂ ਸਪਸ਼ਟ ਹੁੰਦਾ ਕਿ ਕਿਵੇਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਆਪਸੀ ਭੇੜ ਵੱਲ ਵਧਦੀਆਂ ਪਈਆਂ ਤੇ ਸਾਰਾ ਸੰਸਾਰ ਇੱਕ ਜੰਗ ਵੱਲ ਵਧਦਾ ਪਿਆ। ਭਾਵੇਂ ਕਿ ਰੂਸ ਦੇ ਰਾਸ਼ਟਰਪਤੀ ਕਹਿ ਰਹੇ ਕਿ ਅਮਰੀਕਾ ਵੱਲੋਂ ਲਾਈਆਂ ਸੈਂਕਸ਼ਨ ਸੀਰੀਅਸ ਤਾਂ ਹੈਗੀਆਂ, ਪਰ ਇਹਦਾ ਇਕਨੋਮੀ ਤੇ ਕੋਈ ਖਾਸ ਪ੍ਰਭਾਵ ਨਹੀਂ, ਪਰ ਜਿਹੜੇ ਗੋਰਿਆਂ ਦੇ ਕੰਮ ਕਰਨ ਦੇ ਢੰਗ ਨੂੰ ਸਮਝਦੇ ਆ, ਉਹਨਾਂ ਨੂੰ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲੱਗ ਜਾਂਦਾ ਕਿ ਗੋਰੇ ਜਿਹੜੇ ਆ ਉਹ ਆਪਣੇ ਵੈਰੀ ਜਾਂ ਦੁਸ਼ਮਣ ਨੂੰ ਇਸੇ ਤਰੀਕੇ ਨਾਲ ਹੀ ਘੇਰਦੇ ਆ। ਜਦੋਂ ਸਿੱਖ ਰਾਜ ਸੀ ਉਦੋਂ ਵੀ ਸਤਲੁਜ ਦੀਆਂ ਜਿਹੜੀਆਂ ਪਾਰ ਦੀਆਂ ਸਿੱਖ ਰਿਆਸਤਾਂ ਸੀ, ਉਹ ਅੰਗਰੇਜ਼ਾਂ ਨਾਲ ਮਿਲੀਆਂ ਹੋਈਆਂ ਸੀ। ਦੂਜੇ ਪਾਸੇ ਦੀ ਹੱਦ ਜਿਹੜੀ ਸਿੰਧ ਦਰਿਆ ਸੀ, ਉਹਦੇ ਤੋਂ ਪਾਰ ਜਿਹੜਾ ਸ਼ਿਕਾਰਪੁਰਾ ਸੀ, ਉਹ ਵੀ ਅੰਗਰੇਜ਼ਾਂ ਕੋਲ ਸੀ। ਬਾਅਦ ਵਿੱਚ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਦੀ ਸਹਿਮਤੀ ਨਾਲ ਹੀ ਅਫਗਾਨਿਸਤਾਨ ਵਿੱਚ ਫੌਜ ਘੱਲੀ ਗਈ, ਪਰ ਉਹ ਫੌਜ ਵੀ ਅੰਗਰੇਜ਼ੀ ਫੌਜ ਹੀ ਸੀ। ਇਸ ਤਰ੍ਹਾਂ ਸਿੱਖ ਰਾਜ ਤਿੰਨਾਂ ਪਾਸਿਆਂ ਤੋਂ ਘਿਰ ਗਿਆ, ਜਿਹਨੂੰ ਬਾਅਦ ਵਿੱਚ ਗੋਰਿਆਂ ਨੇ ਸਹਿਜੇ ਨਿਗਲ ਲਿਆ ਸੀ। ਜਿਵੇਂ ਅਜਗਰ ਆਪਣੇ ਸ਼ਿਕਾਰ ਨੂੰ ਪਹਿਲਾਂ ਲਵੇਟਾ ਮਾਰਦਾ, ਫਿਰ ਸਾਰੇ ਦੇ ਸਾਰੇ ਨੂੰ ਨਿਗਲ ਹੀ ਜਾਂਦਾ। ਗੋਰਿਆਂ ਦੀ ਕੰਮ ਕਰਨ ਦੀ ਸਟ੍ਰੈਟਜੀ ਜਾਂ ਕਹਿ ਲਓ ਕੋਈ ਢੰਗ ਤਰੀਕਾ ਵੀ ਬਿਲਕੁਲ ਐਵੇਂ ਹੀ ਆ। ਪਹਿਲਾਂ ਆਪਣੇ ਸ਼ਿਕਾਰ ਨੂੰ ਘੇਰਦੇ ਆ, ਫਿਰ ਨਿਗਲ ਜਾਂਦੇ ਆ। ਜਿਸ ਸਮੇਂ ਨਾਟੋ ਬਣਾਈ ਗਈ ਸੀ ਤਾਂ ਇਹ ਗੱਲ ਬਕਾਇਦਾ ਕਹੀ ਗਈ ਸੀ ਕਿ ਇਹਦੀ ਐਕਸਪੈਂਸ਼ਨ ਜਿਹੜੀ ਆ ਨਹੀਂ ਹੋਊਗੀ, ਪਰ ਜੇ ਤੁਸੀਂ ਅੱਜ ਦੁਨੀਆ ਦਾ ਨਕਸ਼ਾ ਵੇਖੋ ਤਾਂ ਤੁਹਾਨੂੰ ਸੱਜੇ ਅੰਦਾਜ਼ਾ ਹੋ ਜਾਊਗਾ ਕਿ ਨਾਟੋ ਜਿਹੜੀ ਆ ਅੱਜ ਦੀ ਤਰੀਕ 'ਚ ਰੂਸ ਦੇ ਚਾਰੇ ਪਾਸੇ ਤਕਰੀਬਨ ਫੈਲੀ ਹੋਈ ਆ। ਰੂਸ ਦਾ ਕਿੰਨਾ ਵੱਡਾ, ਕਿੰਨਾ ਲੰਮਾ ਬਾਰਡਰ ਜਿਹੜਾ ਨਾਟੋ ਦੇ ਬਾਰਡਰ ਨਾਲ ਲੱਗਦਾ। ਸੋ ਇਹ ਸਾਰੀਆਂ ਗੱਲਾਂ ਸੰਕੇਤ ਆ ਕਿ ਦੁਨੀਆ ਹੌਲੀ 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 ਮੌਤ ਦੇ ਮੂੰਹ ਵੱਲ ਵਧਦੀ ਪਈ ਆ। ਪਤਾ ਹੀ ਨਹੀਂ ਕਿੱਦਣ ਭਬਾਕੇ ਨਿਕਲ ਜਾਣੇ ਤੇ ਜੰਗ ਲੱਗ ਜਾਣੀ ਹੈ। ਆਓ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ ਦੁਨੀਆ ਨੂੰ ਇਹੋ ਜਿਹੀ ਜੰਗ ਤੋਂ ਬਚਾ ਕੇ ਰੱਖੇ, ਕਿਉਂਕਿ ਪਰਮਾਣੂ ਜੰਗ ਦਾ ਮਤਲਬ ਆ ਸਾਰੀ ਦੁਨੀਆ ਦੀ ਤਬਾਹੀ।